ਦੋਸਤੋ, ਅਰਜ਼ ਕੀਤਾ ਏ ਕਿ ਲੋਕ ਚਿੱਕੜ ਤੋਂ ਬਚ ਕੇ ਚੱਲਦੇ ਹਨ ਕਿ ਕਿਤੇ ਕੱਪੜੇ ਨਾ ਗੰਦੇ ਹੋ ਜਾਣ, ਤੇ ਚਿੱਕੜ ਨੂੰ ਇਸ ਗੱਲ ਦਾ ਘਮੰਡ ਹੋ ਜਾਂਦਾ ਹੈ ਕਿ ਲੋਕ ਉਹਦੇ ਤੋਂ ਡਰਦੇ ਹਨ। ਦੋਸਤੋ, ਅੱਜ ਦੀ ਕਹਾਣੀ ਕਰਮਾਂ ਤੇ ਆਧਾਰਿਤ ਹੈ, ਕਰਮ ਫਲ ਤੇ ਆਧਾਰਿਤ ਹੈ ਕਿ ਕਿਸ ਤਰ੍ਹਾਂ ਇਨਸਾਨ ਦੇ ਦੁਆਰਾ ਕੀਤੇ ਗਏ ਕਰਮ ਉਹਦੇ ਕੋਲ ਮੁੜ ਕੇ ਵਾਪਸ ਆਉਂਦੇ ਹਨ, ਕਿਸ ਤਰ੍ਹਾਂ ਉਸ ਨੂੰ ਘੇਰਾ ਪਾਉਂਦੇ ਹਨ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਸੇਠ ਰਹਿੰਦਾ ਸੀ ਜੋ ਕਿ ਇੱਕ ਬਹੁਤ ਵੱਡੀ ਕੰਪਨੀ ਦਾ ਮਾਲਕ ਸੀ। ਸੇਠ ਨੂੰ ਜੂਆ ਖੇਡਣ ਦੀ ਬਹੁਤ ਬੁਰੀ ਆਦਤ ਸੀ। ਇੱਕ ਵਾਰ ਉਹ ਜੂਏ ਵਿੱਚ ਬਹੁਤ ਸਾਰੇ ਪੈਸੇ ਹਾਰ ਗਿਆ। ਉਸ ਦਾ ਮੂਡ ਬਹੁਤ ਜ਼ਿਆਦਾ ਖਰਾਬ ਹੋ ਗਿਆ। ਸੇਠ ਨੂੰ ਆਪਣੇ ਆਪ ਤੇ ਗੁੱਸਾ ਆਉਣ ਲੱਗਾ ਕਿ ਮੈਂ ਐਡੀ ਵੱਡੀ ਬਾਜੀ ਖੇਡੀ ਹੀ ਕਿਉਂ। ਫਿਰ ਸੇਠ ਆਪਣੇ ਆਫਿਸ ਗਿਆ। ਉੱਥੇ ਜਾ ਕੇ ਮੈਨੇਜਰ ਨੂੰ ਉਸਨੇ ਆਪਣੇ ਕੈਬਿਨ ਵਿੱਚ ਬੁਲਾਇਆ ਤੇ ਉਸ ਨੂੰ ਕਿਹਾ ਕਿ ਉਹ ਆਪਣੀ ਸਾਰੀ ਰਿਪੋਰਟ ਲੈ ਕੇ ਆਵੇ। ਮੈਨੇਜਰ ਸਾਰੀ ਰਿਪੋਰਟ ਲੈ ਕੇ ਸੇਠ ਦੇ ਕੋਲ ਪਹੁੰਚਿਆ। ਮੈਨੇਜਰ ਨੇ ਸੋਚਿਆ ਕਿ ਸੇਠ ਅੱਜ ਉਸ ਨੂੰ ਕੰਪਲੀਮੈਂਟ ਦੇਵੇਗਾ, ਸ਼ਾਬਾਸ਼ੀ ਦੇਵੇਗਾ ਕਿ ਤੂੰ ਬਹੁਤ ਚੰਗਾ ਕੰਮ ਕਰ ਰਿਹਾ ਹੈ, ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰ ਰਿਹਾ ਹੈ। ਪਰ ਸੇਠ ਨੂੰ ਤਾਂ ਗੁੱਸਾ ਆਇਆ ਹੋਇਆ ਸੀ। ਉਸ ਰਿਪੋਰਟ ਵਿੱਚ ਕੋਈ ਵੀ ਕਮੀ ਨਹੀਂ ਸੀ। ਫਿਰ ਵੀ ਸੇਠ ਨੇ ਮੈਨੇਜਰ ਨੂੰ ਬਹੁਤ ਸਾਰੀਆਂ ਗੱਲਾਂ ਸੁਣਾ ਦਿੱਤੀਆਂ, ਉਸ ਨੂੰ ਵਾਧੂ ਡਾਂਟ ਫਟਕਾਰ ਲਗਾ ਦਿੱਤੀ। ਮੈਨੇਜਰ ਸੇਠ ਦੀ ਇੱਜ਼ਤ ਕਰਦਾ ਸੀ, ਇਸ ਲਈ ਕੁਝ ਬੋਲਿਆ ਨਹੀਂ, ਪਰ ਮਨ ਹੀ ਮਨ ਸੋਚਦਾ ਹੈ ਕਿ ਮੈਂ ਇੰਨੀ ਇਮਾਨਦਾਰੀ ਨਾਲ ਕੰਪਨੀ ਵਿੱਚ ਕੰਮ ਕਰ ਰਿਹਾ ਹਾਂ, ਕੰਪਨੀ ਨੂੰ ਆਪਣਾ ਸਮਝ ਕੇ ਕੰਮ ਕਰ ਰਿਹਾ ਹਾਂ, ਤੇ ਸੇਠ ਮੈਨੂੰ ਡਾਂਟ ਰਿਹਾ ਹੈ, ਮੈਨੂੰ ਇਹ ਸਿਲਾ ਦੇ ਰਿਹਾ ਹੈ। ਮੈਨੇਜਰ ਕੈਬਨ ਦੇ ਵਿੱਚੋਂ ਬਾਹਰ ਨਿਕਲਿਆ। ਹੁਣ ਮੈਨੇਜਰ ਦਾ ਗੁੱਸਾ ਵੀ ਵੱਧ ਗਿਆ ਸੀ। ਹੁਣ ਉਸਨੇ ਆਪਣਾ ਗੁੱਸਾ ਕੱਢਣਾ ਸੀ ਤਾਂ ਉਸਨੇ ਆਪਣੇ EMPLOYEES ਦੀ ਮੀਟਿੰਗ ਰੱਖੀ। ਉਸਨੇ ਕਿਹਾ ਕਿ ਤੁਹਾਡਾ ਜੋ ਰਿਪੋਰਟ ਕਾਰਡ ਹੈ ਉਸ ਨੂੰ ਮੇਰੇ ਕੋਲ ਲੈ ਕੇ ਆਓ, ਕਿਸ ਨੇ ਕਿੰਨਾ ਟਾਰਗੇਟ ਅਚੀਵ ਕੀਤਾ ਹੈ। ਇਹ ਸਾਰੀਆਂ ਗੱਲਾਂ ਹੋਣ ਲੱਗੀਆਂ ਤੇ ਜੋ ਸਭ ਤੋਂ ਵੀਕ ਪਰਫਾਰਮਰ ਸੀ, ਜੋ ਸਭ ਤੋਂ ਖਰਾਬ ਕੰਮ ਕਰ ਰਿਹਾ ਸੀ, ਮੈਨੇਜਰ ਨੇ ਉਸ ਆਦਮੀ ਦੀ ਕਲਾਸ ਲਗਾ ਦਿੱਤੀ, ਉਸ ਨੂੰ ਬੇਇੱਜ਼ਤ ਕਰ ਦਿੱਤਾ, ਬਹੁਤ ਸਾਰੀਆਂ ਗੱਲਾਂ ਸੁਣਾ ਦਿੱਤੀਆਂ। ਮੈਨੇਜਰ ਨੇ ਆਪਣਾ ਸਾਰਾ ਗੁੱਸਾ ਉਸ EMPLOYEE ਦੇ ਉੱਤੇ ਕੱਢ ਦਿੱਤਾ ਤੇ ਉਸ ਨੂੰ ਕਿਹਾ ਕਿ ਅੱਜ ਤੂੰ ਸਭ ਤੋਂ ਲਾਸਟ ਵਿੱਚ ਘਰ ਜਾਵੇਂਗਾ। ਉਹ ਵਿਚਾਰਾ ਗੁੱਸੇ ਨਾਲ ਭਰਿਆ ਪੀਤਾ ਸਾਰਾ ਦਿਨ ਸ਼ਾਮ ਤੱਕ ਲੈਪਟਾਪ ਉੱਤੇ ਆਫਿਸ ਵਿੱਚ ਕੰਮ ਕਰਦਾ ਰਿਹਾ ਤੇ ਜਦੋਂ ਉਹ ਸ਼ਾਮ ਵੇਲੇ ਟਿਫਨ ਚੱਕ ਕੇ ਘਰ ਜਾਣ ਲੱਗਾ ਤਾਂ ਦਰਵਾਜ਼ੇ ਤੇ ਉਸ ਨੂੰ ਚੌਂਕੀਦਾਰ ਮਿਲਿਆ। ਹੁਣ ਉਸ EMPLOYEE ਦਾ ਵੀ ਗੁੱਸਾ ਵਧਿਆ ਹੋਇਆ ਸੀ, ਉਹ ਵੀ ਫਰਸਟ੍ਰੇਟਡ ਸੀ, ਤਾਂ ਉਸਨੇ ਆਪਣਾ ਸਾਰਾ ਗੁੱਸਾ ਚੌਂਕੀਦਾਰ ਉੱਤੇ ਕੱਢ ਦਿੱਤਾ, ਉਸ ਨੂੰ ਬੇਇੱਜ਼ਤ ਕਰ ਦਿੱਤਾ, ਬਹੁਤ ਸਾਰੀਆਂ ਗੱਲਾਂ ਸੁਣਾ ਦਿੱਤੀਆਂ ਤੇ ਫਿਰ ਬਾਈਕ ਚੱਕ ਕੇ ਘਰੇ ਚਲਾ ਗਿਆ। ਹੁਣ ਚੌਂਕੀਦਾਰ ਦਾ ਵੀ ਗੁੱਸਾ ਵੱਧ ਗਿਆ ਸੀ। ਉਹ ਸੋਚਣ ਲੱਗਾ ਕਿ ਇਸਨੇ ਮੈਨੂੰ ਇਹ ਗੱਲਾਂ ਕਿਉਂ ਸੁਣਾਈਆਂ, ਮੈਨੂੰ ਬੇਇੱਜ਼ਤ ਕਿਉਂ ਕੀਤਾ। ਜਦੋਂ ਚੌਂਕੀਦਾਰ ਦੀ ਸ਼ਿਫਟ ਦਾ ਟਾਈਮ ਪੂਰਾ ਹੋਇਆ ਤਾਂ ਉਹ ਘਰ ਗਿਆ।
ਤੇ ਘਰ ਜਾ ਕੇ ਦੇਖਦਾ ਹੈ ਪਤਨੀ ਨੇ ਉਹਦੇ ਪਸੰਦ ਦੀ ਸਬਜ਼ੀ ਨਹੀਂ ਬਣਾਈ। ਇਸ ਗੱਲ ਨੂੰ ਲੈ ਕੇ ਹੀ ਉਸਨੇ ਪਤਨੀ ਨੂੰ ਡਾਂਟ ਫਟਕਾਰ ਲਗਾ ਦਿੱਤੀ। ਕਹਿਣ ਲੱਗਾ ਕਿ ਤੂੰ ਆਪਣੀ ਮਨਮਰਜ਼ੀ ਕਰਦੀ ਹੈ, ਘਰ ਦਾ ਖਿਆਲ ਨਹੀਂ ਰੱਖਦੀ। ਮੈਂ ਥੱਕਿਆ ਹਾਰਾ ਦਿਨ ਭਰ ਦਾ ਘਰੇ ਆਉਂਦਾ ਹਾਂ, ਘੱਟੋ ਘੱਟ ਮੇਰੇ ਪਸੰਦ ਦੀ ਸਬਜ਼ੀ ਬਣਾ ਕੇ ਹੀ ਖਵਾ ਦੇ। ਹੁਣ ਪਤਨੀ ਨੂੰ ਵੀ ਗੱਲਾਂ ਸੁਣ ਕੇ ਗੁੱਸਾ ਆਉਣ ਲੱਗਾ ਕਿ ਸਾਰੇ ਦਿਨ ਦਾ ਹੁਣ ਘਰੇ ਆਣ ਕੇ ਵੜਿਆ ਹੈ, ਪਿਆਰ ਦੀ ਗੱਲ ਤਾਂ ਕੀ ਕਰਨੀ ਹੈ, ਉਲਟਾ ਲੜਨ ਹੀ ਲੱਗ ਗਿਆ ਹੈ। ਤੇ ਹੁਣ ਪਤਨੀ ਨੂੰ ਵੀ ਗੁੱਸਾ ਆਉਣ ਲੱਗਾ ਸੀ, ਉਹ ਵੀ ਅੱਗ ਬਬੂਲੀ ਹੋ ਗਈ ਤੇ ਕਮਰੇ ਦੇ ਅੰਦਰ ਵੜੀ, ਦੇਖਦੀ ਹੈ ਕਿ ਬੱਚਾ ਟੀਵੀ ਦੇਖ ਰਿਹਾ ਹੈ। ਉਸਨੇ ਬੱਚੇ ਦੇ ਕੋਲੋਂ ਰਿਮੋਟ ਖੋਹਿਆ ਤੇ ਉਸਦੇ ਦੋ ਚਪੇੜਾਂ ਲਗਾ ਦਿੱਤੀਆਂ ਤੇ ਕਹਿਣ ਲੱਗੀ ਕਿ ਸਾਰਾ ਦਿਨ ਟੀਵੀ, ਖੇਡ ਕੁੱਦ, ਪੜ੍ਹਦਾ ਕਦੋਂ ਹੈ ਤੂੰ? ਹੁਣ ਬੱਚੇ ਦਾ ਵੀ ਦਿਮਾਗ ਖਰਾਬ ਹੋ ਗਿਆ ਕਿ ਮਾਂ ਨੇ ਮੈਨੂੰ ਬੇਵਜ੍ਹਾ ਹੀ ਕੁੱਟ ਦਿੱਤਾ ਹੈ। ਤੇ ਬੱਚਾ ਬੁੜਬੁੜਾਉਂਦਾ ਹੋਇਆ ਘਰੋਂ ਬਾਹਰ ਨਿਕਲ ਗਿਆ। ਗਲੀ ਵਿੱਚ ਗਿਆ ਤੇ ਕਹਿੰਦਾ ਹੈ ਕਿ ਇਹ ਕੋਈ ਘਰ ਹੈ? ਇੱਥੇ ਦਿਨ ਰਾਤ ਦੰਗੇ ਹੁੰਦੇ ਹਨ, ਇਹ ਘਰ ਨਹੀਂ ਜੰਗ ਦਾ ਮੈਦਾਨ ਹੈ। ਜਦੋਂ ਬੱਚਾ ਗਲੀ ਵਿੱਚ ਆਇਆ ਤਾਂ ਬੱਚੇ ਦਾ ਗੁੱਸਾ ਵਧਿਆ ਹੋਇਆ ਸੀ, ਉਹ ਫਰਸਟ੍ਰੇਟਡ ਹੋ ਗਿਆ ਸੀ। ਤਾਂ ਉਸਨੇ ਦੇਖਿਆ ਕਿ ਗਲੀ ਵਿੱਚ ਇੱਕ ਕੁੱਤਾ ਘੁੰਮ ਰਿਹਾ ਹੈ। ਤਾਂ ਬੱਚੇ ਨੇ ਪੱਥਰ ਚੁੱਕਿਆ ਤੇ ਕੁੱਤੇ ਦੇ ਬਹੁਤ ਜ਼ੋਰ ਦੀ ਮਾਰਿਆ। ਕੁੱਤਾ ਚੌਂ ਚੌਂ ਕਰਦਾ ਉੱਥੋਂ ਭੱਜ ਗਿਆ। ਭੱਜਦਾ ਭੱਜਦਾ ਸੋਚਦਾ ਹੈ ਕਿ ਇਸ ਲੜਕੇ ਨੇ ਮੈਨੂੰ ਬੇਵਜ੍ਹਾ ਪੱਥਰ ਕਿਉਂ ਮਾਰਿਆ। ਹੁਣ ਕੁੱਤੇ ਨੂੰ ਵੀ ਗੁੱਸਾ ਆਉਣ ਲੱਗਾ ਸੀ। ਕੁੱਤਾ ਭੱਜਦਾ ਭੱਜਦਾ ਦੂਜੀ ਗਲੀ ਵਿੱਚ ਪਹੁੰਚਿਆ। ਉੱਥੇ ਇੱਕ ਆਦਮੀ ਖਾਣਾ ਖਾ ਕੇ ਟਹਿਲ ਰਿਹਾ ਸੀ ਤੇ ਕੁੱਤੇ ਨੇ ਉਸ ਆਦਮੀ ਨੂੰ ਵੱਢ ਲਿਆ ਤੇ ਵੱਢ ਕੇ ਉੱਥੋਂ ਭੱਜ ਗਿਆ। ਤੇ ਉਹ ਆਦਮੀ ਸੋਚਣ ਲੱਗਾ ਕਿ ਇਸ ਕੁੱਤੇ ਨੇ ਮੈਨੂੰ ਕਿਉਂ ਵੱਢਿਆ। ਤੇ ਫਿਰ ਉਸਨੇ ਆਪਣੇ ਆਪ ਨੂੰ ਪ੍ਰੋਟੈਕਟ ਕੀਤਾ, ਟੈਟਨਸ ਦੇ ਟੀਕੇ ਲਵਾਏ, ਇਨਫੈਕਸ਼ਨ ਦੇ ਟੀਕੇ ਲਵਾਏ। ਦੋਸਤੋ, ਇਹ ਆਦਮੀ ਕੋਈ ਹੋਰ ਨਹੀਂ ਸੀ, ਇਹ ਉਹੀ ਸੇਠ ਸੀ ਜਿਸ ਨੇ ਆਪਣੇ ਮੈਨੇਜਰ ਦੀ ਕਲਾਸ ਲਗਾਈ ਸੀ, ਮੈਨੇਜਰ ਨੇ EMPLOYEES ਦੀ ਕਲਾਸ ਲਗਾਈ ਸੀ, EMPLOYEE ਨੇ ਚੌਂਕੀਦਾਰ ਨੂੰ ਡਾਂਟਿਆ ਸੀ, ਚੌਂਕੀਦਾਰ ਨੇ ਆਪਣੀ ਪਤਨੀ ਨੂੰ ਡਾਂਟਿਆ ਸੀ, ਪਤਨੀ ਨੇ ਬੱਚੇ ਦੇ ਚਪੇੜ ਮਾਰੀ ਸੀ ਤੇ ਬੱਚੇ ਨੇ ਕੁੱਤੇ ਨੂੰ ਮਾਰਿਆ ਸੀ ਤੇ ਕੁੱਤੇ ਨੇ ਆ ਕੇ ਉਸੇ ਸੇਠ ਨੂੰ ਵੱਢ ਲਿਆ ਸੀ। ਤਾਂ ਦੋਸਤੋ, ਇਹ ਛੋਟੀ ਜਿਹੀ ਕਹਾਣੀ ਦਾ ਸਾਰ ਇਹੀ ਹੈ ਕਿ ਸਾਡਾ ਕਰਮ, ਜੈਸੇ ਅਸੀਂ ਕਰਮ ਕਰਦੇ ਹਾਂ, ਸਾਡੇ ਕਰਮ ਮੁੜ ਕੇ ਵਾਪਸ ਸਾਡੇ ਕੋਲ ਜ਼ਰੂਰ ਆਉਂਦੇ ਹਨ। ਦੋਸਤੋ, ਮੈਂ ਬਹੁਤ ਸਮਾਂ ਪਹਿਲਾਂ ਆਪਣੀ ਕਹਾਣੀ ਵਿੱਚ ਕਿਹਾ ਸੀ ਕਿ ਸਾਡੇ ਕੀਤੇ ਗਏ ਕਰਮਾਂ ਦਾ ਫਲ ਸਾਨੂੰ ਉਸੇ ਤਰ੍ਹਾਂ ਲੱਭ ਲੈਂਦਾ ਹੈ ਜਿਸ ਤਰ੍ਹਾਂ ਸੈਂਕੜੇ ਗਾਵਾਂ ਦੇ ਵਿੱਚ ਉਹਦਾ ਵੱਛਾ ਉਸ ਨੂੰ ਲੱਭ ਲੈਂਦਾ ਹੈ। ਇਸ ਲਈ ਦੋਸਤੋ, ਹਮੇਸ਼ਾ ਚੰਗੇ ਕਰਮ ਕਰਿਆ ਕਰੋ, ਮਾਲਕ ਦਾ ਨਾਮ ਜਪਿਆ ਕਰੋ, ਹਰ ਸਮੇਂ ਪਰਮਾਤਮਾ ਨੂੰ ਯਾਦ ਰੱਖਿਆ ਕਰੋ, ਉਹਦੀ ਰਜ਼ਾ ਵਿੱਚ ਚੱਲਿਆ ਕਰੋ, ਕਿਉਂਕਿ ਉਸ ਅਕਾਲ ਪੁਰਖ ਦੇ ਨਾਲ ਰਿਸ਼ਤੇ ਐਵੇਂ ਨਹੀਂ ਪੁੱਗਦੇ ਹੁੰਦੇ। ਕਿੱਕਰਾਂ ਦੇ ਬੀਜ ਬੀਜ ਕੇ ਕਦੇ ਅੰਬ ਨਹੀਂ ਉੱਗਦੇ ਹੁੰਦੇ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ motivational video ਦੇ ਨਾਲ। ਤਦ ਤੱਕ ਲਈ ਧੰਨਵਾਦ।